ਕਰੀ ਚੱਲੋ, ਮਾਲ ਪੂਰੀ ਕੁਆਂਟੀਟੀ 'ਚ ਪਹੁੰਚ ਗਿਆ। ਦੇਖੋ ਜੀ, ਲਓ ਜੀ, ਕਰੋ ਚੈੱਕ ਮਾਲ, ਬਹੁਤ ਸੋਹਣੇ ਸੋਹਣੇ ਦੁਪੱਟੇ ਆ ਗਏ ਆਪਣੇ ਲਵੇ। ਖੋਲ ਕੇ ਵੀ ਦਿਖਾਵਾਂਗੇ ਤੁਹਾਨੂੰ ਦੁਪੱਟੇ। ਲਓ ਜੀ, ਕਰੋ ਚੈੱਕ ਜੀ, ਵੀਡੀਓ ਕਰ ਦਿਓ ਸ਼ੇਅਰ।
ਬੁਲਾ ਕੇ ਲਿਆਉਣਾ।
ਲਓ ਦੇਖੋ, ਐਵੇਂ ਦੇ ਬਲੈਕ ਦੁਪੱਟੇ
ਤਾਂ ਜੱਟ ਤੋਂ ਸਾਰੇ ਜਾਂਦੀ।
ਆ। ਖੋਲ ਬਲਜਿੰਦਰ। ਦੇਖੋ ਜੀ, ਕਰੀ ਚੱਲੋ ਦੁਪੱਟੇ ਚੈੱਕ, ਟੌਪ ਟੌਪ ਕਲਾਸ ਦੁਪੱਟੇ ਪਹੁੰਚ ਗਏ। ਕਿਆ ਬਾਤ ਹੈ! ਦੇਖੋ, ਡਿਜ਼ਾਈਨ ਕਰੋ ਚੈੱਕ ਜੀ। ਖੋਲੀ ਚੱਲ ਬਾਬਾ, ਖੋਲ ਦੇ ਬਾਈ। ਲਓ ਜੀ, ਦੁਪੱਟੇ ਆਪਣੇ ਲਵੇ ਮਾ ਪੂਰੀ ਕੁਆਂਟੀਟੀ 'ਚ ਪਹੁੰਚ ਗਏ। ਐਵੇਂ ਦੇ ਡਿਜ਼ਾਈਨ ਵੀ ਨੇਗੇ, ਬਹੁਤ ਲੈਸ ਰੇਟ 'ਚ ਆਏ ਨੇ ਆਪਣੇ ਲਵੇ ਦੁਪੱਟੇ। ਦੇਖੋ, ਕਲਰ ਕਰੀ ਚਲੋ ਚੈੱਕ, ਕਲਰ ਮਿਲ ਜਾਣਗੇ ਸਾਰੇ। ਲਓ ਭਾਈ, ਦੇਖੋ ਜੀ।
ਸਿੱਧੀ ਨੀ ਹੈਗੀ ਤਾਂ ਹੋਰ ਕੋਈ।